ਕਾਰਨ ਕੀ ਆ?
ਕੁਛ ਨਹੀਂ ਹੋਇਆ ਯਾਰ, ਇਹ ਕੁਛ ਨਹੀਂ ਹੋਇਆ, ਮੈਨੂੰ ਨਹੀਂ ਪਤਾ। ਉਹਦੇ ਜਾ ਕੇ ਪੁੱਛੋ, ਉੱਥੇ ਜਾ ਕੇ ਪੁੱਛੋ।
ਤੇ ਇਸ ਵੇਲੇ ਦੀ ਵੱਡੀ ਖਬਰ ਜਲੰਧਰ ਤੋਂ ਆ ਰਹੀ ਹੈ, ਜਿੱਥੇ ਕਿ ਇੱਕ ਫੈਕਟਰੀ 'ਚ ਜ਼ਹਿਰੀਲੀ ਗੈਸ ਲੀਕ ਹੋਣ ਦੇ ਨਾਲ ਹੜਕੰਪ ਮਚ ਗਿਆ। ਜੀ ਹਾਂ, ਜਲੰਧਰ ਥਾਣਾ ਤਿੰਨ ਦੇ ਅਧੀਨ ਐਮਬੀਡੀ ਬੁੱਕਸ ਦੀ ਬਿਲਡਿੰਗ ਦੇ ਨਾਲ ਬਣੇ ਬਰਫ਼ ਦੇ ਕਾਰਖਾਨੇ 'ਚ ਗੈਸ ਲੀਕ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਤੋਂ ਬਾਅਦ ਇਲਾਕੇ 'ਚ ਹੜਕੰਪ ਮਚ ਗਿਆ ਹੈ। ਗੈਸ ਲੀਕ ਹੋਣ ਕਾਰਨ ਦਮੋਰੀਆ ਪੁਲ ਅਤੇ ਆਸ-ਪਾਸ ਦੇ ਗੁਜ਼ਰ ਰਹੇ ਲੋਕਾਂ ਨੂੰ ਸਾਹ ਲੈਣ 'ਚ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਸ ਤੋਂ ਬਾਅਦ ਮੌਕੇ ਤੇ ਫਾਇਰ ਬ੍ਰਿਗੇਡ ਅਤੇ ਪ੍ਰਸ਼ਾਸਨ ਦੀਆਂ ਕਈ ਟੀਮਾਂ ਪਹੁੰਚੀਆਂ ਨੇ, ਜਿਨ੍ਹਾਂ ਵੱਲੋਂ ਕਿ ਇਲਾਕੇ ਨੂੰ ਖਾਲੀ ਕਰਵਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉੱਥੇ ਹੀ ਫੈਕਟਰੀ ਦੇ ਆਸ-ਪਾਸ ਦੇ ਇਲਾਕੇ ਨੂੰ ਸੀਲ ਕੀਤਾ ਗਿਆ ਹੈ, ਉਸ ਪਾਸੇ ਨੂੰ ਲੋਕਾਂ ਨੂੰ ਜਾਣ ਤੋਂ ਰੋਕ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਫੈਕਟਰੀ ਵਿੱਚ ਫਸੇ ਕਈ ਲੋਕਾਂ ਨੂੰ ਵੀ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉੱਥੇ ਹੀ ਇਹ ਤਸਵੀਰਾਂ ਸਾਫ਼ ਦੱਸਦੀਆਂ ਨੇ ਕਿ ਸਥਿਤੀ ਕਿੰਨੀ ਭਿਆਨਕ ਹੈ। ਹਰ ਕੋਈ ਮੁਲਾਜ਼ਮ ਮੂੰਹ ਤੇ ਮਾਸਕ ਪਾਈ ਨਜ਼ਰ ਆ ਰਿਹਾ ਹੈ। ਉਹਨਾਂ ਵੱਲੋਂ ਫੈਕਟਰੀ 'ਚ ਫਸੇ ਲੋਕਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਹਾਂ ਹਾਂ, ਆਕਾਸ਼, ਹਾਂਜੀ।
ਤੇ ਪੂਰੀ ਘਟਨਾ ਬਾਅਦ ਦੁਪਹਿਰ ਕਰੀਬ ਤਿੰਨ ਵਜੇ ਵਾਪਰੀ ਹੈ, ਜਦੋਂ ਇੱਕ ਬਰਫ਼ ਦੇ ਕਾਰਖਾਨੇ 'ਚੋਂ ਗੈਸ ਲੀਕ ਹੋਣ ਦਾ ਮਾਮਲਾ ਸਾਹਮਣੇ ਆਇਆ, ਜਿਸ ਤੋਂ ਬਾਅਦ ਇਲਾਕੇ 'ਚ ਹੜਕੰਪ ਮਚ ਗਿਆ। ਮੌਕੇ ਤੇ ਮੌਜੂਦ ਲੋਕਾਂ ਨੂੰ ਸਾਹ ਲੈਣ 'ਚ ਅਤੇ ਅੱਖਾਂ 'ਚ ਜਲਨ ਦੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ, ਜਿਸ ਤੋਂ ਬਾਅਦ ਸਥਾਨਕ ਪ੍ਰਸ਼ਾਸਨ ਨੂੰ ਇਸ ਸੰਬੰਧੀ ਸੂਚਨਾ ਦਿੱਤੀ ਗਈ। ਹਾਲਾਂਕਿ ਫੈਕਟਰੀ ਤੋਂ ਕਿਹੜੀ ਗੈਸ ਲੀਕ ਹੋਈ ਹੈ, ਇਸ ਬਾਰੇ ਹਾਲੇ ਤੱਕ ਕੋਈ ਵੀ ਪੁਸ਼ਟੀ ਨਹੀਂ ਕੀਤੀ ਗਈ, ਪਰ ਮੌਕੇ ਤੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਫੈਕਟਰੀ 'ਚ ਕੁਝ ਲੋਕ ਫਸੇ ਹੋਏ ਨੇ, ਜਿਨ੍ਹਾਂ ਦੀ ਜਾਨ ਨੂੰ ਵੀ ਖਤਰਾ ਹੋ ਸਕਦਾ ਹੈ। ਉਹਨਾਂ ਨੂੰ ਕੱਢਣ 'ਚ ਬੇਹੱਦ ਦਿੱਕਤਾਂ ਆ ਰਹੀਆਂ ਨੇ। ਉੱਥੇ ਹੀ ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਇਸ ਗੈਸ ਦੇ ਲੀਕ ਹੋਣ ਨਾਲ ਉਹਨਾਂ ਨੂੰ ਸਾਹ ਅਤੇ ਅੱਖਾਂ 'ਚ ਜਲਨ ਦੀ ਪਰੇਸ਼ਾਨੀ ਹੋਈ, ਜਿਸ ਤੋਂ ਬਾਅਦ ਇਸ ਸੰਬੰਧੀ ਸਥਾਨਕ ਪ੍ਰਸ਼ਾਸਨ ਨੂੰ ਸੂਚਨਾ ਦਿੱਤੀ ਗਈ ਹੈ।
ਅੰਕਲ ਜੀ, ਇੱਕ ਮਿੰਟ, ਇੱਕ ਮਿੰਟ। ਅੰਕਲ ਜੀ, ਕੀ ਨਾਮ ਆ ਆਪਣਾ?
ਮੇਰਾ ਸੁਰਿੰਦਰ ਕੁਮਾਰ।
ਅੰਕਲ ਜੀ, ਕੀ ਗੱਲ ਕੀ ਹੋਈ, ਪਤਾ ਕਿੱਦਾਂ ਲੱਗਾ ਕੁਛ?
ਮੈਂ ਤਾਂ ਬੜੇ ਆਰਾਮ ਨਾਲ ਬੈਠਾ ਇੱਥੇ, ਪੋਸਟਰ ਲਾਉਣ ਆਏ ਸੀਗੇ ਤੇ ਉਹ ਗੈਸ ਤੋਂ ਲੀਕ ਕੀਤੀ। ਮੈਂ ਦੁਕਾਨ ਛੱਡ ਕੇ ਕੋ ਗਿਆ ਨਾ, ਮੈਂ ਅੱਜ ਫਿਰ ਮਹਿਤਾ ਸਾਹਿਬ ਨੂੰ ਕੀਤਾ, ਮੈਂ ਕਿਹਾ ਫੋਨ ਕਰੋ, ਗੈਸ ਲੀਕ ਕਰਕੇ ਬਸ।
ਹੂੰ। ਹੂੰ ਤੇ ਅੰਦਰ ਕੋਈ ਬੰਦੇ ਵੀ ਫਸੇ ਹੋਏ ਇਸ ਟਾਈਮ? ਕਿੰਨੇ ਬੰਦੇ ਆ?
ਹੈਗਾ।
ਕਿੰਨੇ ਬੰਦੇ ਅੰਕਲ ਜੀ?
ਹੈਗਾ ਆਇਆ ਸੀ।
ਇੱਕ ਹੈਗਾ। ਤੇ ਮਤਲਬ ਕੋਈ ਜਾਨ ਨੂੰ ਕੋਈ ਦਿੱਕਤ ਨਹੀਂ ਦਿੱਕਤ ਨਹੀਂ ਹੋ ਰਹੀ?
ਜਾਣ ਲੱਗੇ ਵੀ ਕਹਿੰਦੇ ਹੁਣ ਬੜਾ ਔਖਾ ਵਾ, ਗਏ ਨਹੀਂ ਜਾਂ ਕੁਝ ਨਾ ਹੋ ਜਾਏਗਾ।
ਉੱਥੇ ਹੀ ਜਦੋਂ ਇਸ ਸੰਬੰਧੀ ਫੈਕਟਰੀ ਮਾਲਕ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਫੈਕਟਰੀ ਮਾਲਕ ਮੀਡੀਆ ਤੇ ਹੀ ਭੜਕਦਾ ਨਜ਼ਰ ਆਇਆ ਅਤੇ ਉਹਨਾਂ ਨੂੰ ਉੱਥੋਂ ਜਾਣ ਲਈ ਕਹਿਣ ਲੱਗਿਆ, ਪਰ ਤਸਵੀਰਾਂ ਸਾਫ਼ ਦੱਸਦੀਆਂ ਨੇ ਕਿ ਸਥਿਤੀ ਬੇहद ਭਿਆਨਕ ਹੈ ਪਿ- ਅਤੇ ਇਸ ਦੌਰਾਨ ਕੋਈ ਵੀ ਅਣਹੋਣੀ ਘਟਨਾ ਵਾਪਰ ਸਕਦੀ ਹੈ। ਹਾਲਾਂਕਿ ਪ੍ਰਸ਼ਾਸਨ ਵੱਲੋਂ ਫਾਇਰ ਬ੍ਰਿਗੇਡ ਅਤੇ ਦੂਜੀਆਂ ਟੀਮਾਂ ਨੂੰ ਵੀ ਮੌਕੇ ਤੇ ਬਚਾਇਆ ਗਿਆ ਹੈ, ਪਰ ਇਸ ਪੂਰੇ ਮਾਮਲੇ ਤੇ ਫੈਕਟਰੀ ਮਾਲਕ ਦਾ ਰਵੱਈਆ ਬੇਹੱਦ ਨਿਰਾਸ਼ਾਜਨਕ ਦੇਖਣ ਨੂੰ ਮਿਲਿਆ। ਉਸ ਵੱਲੋਂ ਮੀਡੀਆ ਨਾਲ ਹੀ ਬਦਸਲੂਕੀ ਕਰਨ ਦੀ ਕੋਸ਼ਿਸ਼ ਕੀਤੀ ਗਈ।
ਉਹ ਕੁਛ ਨਹੀਂ ਹੋਇਆ ਯਾਰ, ਇਹ ਕੁਛ ਨਹੀਂ ਹੋਇਆ, ਮੈਨੂੰ ਨਹੀਂ ਪਤਾ।
ਕਾਰਨ ਕੀ ਆ?
ਉੱਥੇ ਜਾ ਕੇ ਪੁੱਛੋ, ਉੱਥੇ ਜਾ ਕੇ ਪੁੱਛੋ,
ਫੈਕਟਰੀ ਤੁਹਾਡੀ ਹੈ ਸਰ?
ਜਾ ਕੇ ਪੁੱਛੋ, ਮੇਰੇ ਨਾਲ ਕੋਈ ਗੱਲ ਕਰਨੀ ਐਵੇਂ ਮੈਂ ਗਰਮ ਹੋ ਜਾਊਂਗਾ।
ਨਹੀਂ, ਫੈਕਟਰੀ ਤੁਹਾਡੀ ਹੈ ਸਰ।
ਮੇਰਾ ਕੋਈ ਲੱਗ ਨਹੀਂ ਤੁਹਾਡਾ ਹੈ।
ਉਧਰ ਇਸ ਪੂਰੀ ਘਟਨਾ ਦੀ ਸੂਚਨਾ ਐਸਪੀ ਡਾਕਟਰ ਸ਼ੀਤਲ ਨੂੰ ਦਿੱਤੀ ਗਈ ਹੈ, ਜਿਸ ਤੋਂ ਬਾਅਦ ਉਹਨਾਂ ਕਿਹਾ ਕਿ ਮੌਕੇ ਤੇ ਟੀਮਾਂ ਨੂੰ ਭੇਜਿਆ ਗਿਆ ਹੈ ਅਤੇ ਉਹ ਖੁਦ ਵੀ ਘਟਨਾ ਸਥਾਨ ਤੇ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਨੇ। ਫਿਲਹਾਲ ਪੁਲਿਸ ਵੱਲੋਂ ਸਭ ਤੋਂ ਪਹਿਲਾਂ ਫੈਕਟਰੀ 'ਚ ਫਸੇ ਲੋਕਾਂ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਸ ਤੋਂ ਬਾਅਦ ਇਸ ਪੂਰੇ ਮਾਮਲੇ 'ਚ ਜਾਂਚ ਦੀ ਗੱਲ ਆਖੀ ਗਈ ਹੈ। ਹਾਲਾਂਕਿ ਇਸ ਦੌਰਾਨ ਕੁਝ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਪਰ ਗਨੀਮਤ ਹੈ ਕਿ ਹਾਲੇ ਤੱਕ ਕਿਸੇ ਦੀ ਵੀ ਜਾਨ ਨਹੀਂ ਗਈ ਹੈ ਅਤੇ ਕੋਈ ਵੀ ਅਣਸੁਖਾਵੀਂ ਘਟਨਾ ਸੰਬੰਧੀ ਜਾਣਕਾਰੀ ਨਹੀਂ ਮਿਲੀ ਹੈ। ਫਿਲਹਾਲ ਪ੍ਰਸ਼ਾਸਨ ਵੱਲੋਂ ਇਸ ਸਥਿਤੀ ਤੇ ਕਾਬੂ ਪਾਉਣ ਦੀ ਕੋਸ਼ਿਸ਼ ਲਗਾਤਾਰ ਕੀਤੀ ਜਾ ਰਹੀ ਹੈ। ਜਲੰਧਰ ਤੋਂ ਰਾਜੂ ਗੁਪਤਾ, Central Punjab TV.